ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੜੋ ਕਲੁ ਮਾਹੈ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਦੋਸਤ ਮਿੱਤਰ ਜੇ ਸਾਡੇ ਪੇਜ ਨਾਲ ਜੁੜੇ ਹੋਏ ਹੋ, ਅਸੀਂ ਸੰਗਰਾਮੀ ਕਲਾ ਕੇਂਦਰ ਦੀ ਟੀਮ ਵੱਲੋਂ ਗਿਆਨੀ ਜੰਗੀਰ ਸਿੰਘ ਰਤਨ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੀ ਕਲਮ ਤੋਂ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹਾਦਤ ਦਿਵਸ ਨੂੰ ਸਮਰਪਿਤ ਹੋਣਗੀਆਂ। ਤੇ ਆਸ ਕਰਦਾ ਤੁਹਾਨੂੰ ਪਸੰਦ ਆਊਗਾ। ਤੇ ਸੁਣੋ ਧਿਆਨ ਨਾਲ ਕੀ ਕੁਝ ਉਹਦੇ ਲਾਈਨਾਂ ਦੇ ਵਿੱਚ ਲਿਖਿਆ। ਔਰੰਗੇ ਦੇ ਜ਼ੁਲਮਾਂ ਨੇ ਜਦ ਅੱਤ ਚੁੱਕੀ ਸੀ ਭਾਰੀ, ਔਰੰਗੇ ਦੇ ਜ਼ੁਲਮਾਂ ਨੇ ਜਦ ਅੱਤ ਚੁੱਕੀ ਸੀ ਭਾਰੀ, ਹਿੰਦੂ ਧਰਮ ਦੇ ਜੰਝੂ ਜਬਰੀ ਜਾਂਦੇ ਰੋਜ਼ ਉਤਾਰੀ, ਹਿੰਦੂ ਧਰਮ ਦੇ ਜੰਝੂ ਜਬਰੀ ਜਾਂਦੇ ਰੋਜ਼ ਉਤਾਰੀ। ਦਰ ਆਏ ਮਜ਼ਲੂਮਾਂ ਦੀ ਤੂੰ ਬਾਂਹ ਫੜ ਧੀਰ ਧਰਾਈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਨਾ ਤੂੰ ਮੱਥੇ ਤਿਲਕ ਲਗਾਵੇਂ, ਨਾ ਤੂੰ ਜੰਝੂ ਪਾਇਆ, ਪਰ ਸਿਰ ਦੇ ਕੇ ਹਿੰਦੂ ਧਰਮ ਦਾ ਜੰਝੂ ਤਿਲਕ ਬਚਾਇਆ। ਪਰ ਸਿਰ ਦੇ ਕੇ ਹਿੰਦੂ ਧਰਮ ਦਾ ਜੰਝੂ ਤਿਲਕ ਬਚਾਇਆ। ਰਹੇ ਸਲਾਮਤ ਧਰਮ ਆਜ਼ਾਦੀ, ਇਹ ਤੂੰ ਸੱਦ ਲਗਾਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਆਪਣੇ ਧਰਮ ਤੇ ਪਹਿਰਾ ਦਿੰਦੇ ਬੜੇ ਨੇ ਮਰਦੇ ਆਏ, ਪਰ ਗੈਰਾਂ ਦੇ ਧਰਮ ਦੀ ਖਾਤਰ ਨਾ ਕਿਸੇ ਸੀਸ ਕਟਾਏ, ਪਰ ਗੈਰਾਂ ਦੇ ਧਰਮ ਦੀ ਖਾਤਰ ਨਾ ਕਿਸੇ ਸੀਸ ਕਟਾਏ। ਇੱਕ ਤੂੰ ਹੀ ਜਿਸ ਦੂਜਿਆਂ ਖਾਤਰ ਅਮਰ ਸ਼ਹਾਦਤ ਪਾਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ।
ਤੂੰ ਦੁਨੀਆ ਨੂੰ ਜਾਚ ਸਿਖਾਈ, ਕਿੰਜ ਜਿਉਣਾ ਕਿੰਜ ਮਰਨਾ। ਧਰਮ ਹੇਤ ਜੋ ਸਾਕਾ ਕੀਤਾ, ਨਾ ਕਿਸ ਕਰਿਆ ਨਾ ਕਰਨਾ। ਧਰਮ ਹੇਤ ਜੋ ਸਾਕਾ ਕੀਤਾ, ਨਾ ਕਿਸ ਕਰਿਆ ਨਾ ਕਰਨਾ। ਚੌਕ ਚਾਂਦਣੀ ਦਿੱਲੀ ਦਾ ਨਿੱਤ ਭਰਦਾ ਰਹੂ ਗਵਾਹੀ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਤੇਰੀ ਸ਼ਹਾਦਤ ਦੀ ਐ ਸਤਿਗੁਰ ਸ਼ਾਨ ਸਲਾਮਤ ਰਹਿਣੀ, ਤਵਾਰੀਖ ਦੇ ਪੰਨਿਆਂ ਤੇ ਮਿਸਾਲ ਸਲਾਮਤ ਰਹਿਣੀ। ਤੇਰੀ ਸ਼ਹਾਦਤ ਦੀ ਐ ਸਤਿਗੁਰ ਸ਼ਾਨ ਸਲਾਮਤ ਰਹਿਣੀ, ਤਵਾਰੀਖ ਦੇ ਪੰਨਿਆਂ ਤੇ ਮਿਸਾਲ ਸਲਾਮਤ ਰਹਿਣੀ। ਖੁਦ ਮਕਤਲ ਵਿੱਚ ਜਾ ਕਾਤਲ ਨੂੰ ਸੀਸ ਦੀ ਭੇਟ ਚੜ੍ਹਾਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਤੇਰੇ ਪਰ ਉਪਕਾਰਾਂ ਦਾ ਪਰ ਨਾ ਉਹਨਾਂ ਮੁੱਲ ਪਾਇਆ। ਤੇਰੇ ਪਰ ਉਪਕਾਰਾਂ ਦਾ ਪਰ ਨਾ ਉਹਨਾਂ ਮੁੱਲ ਪਾਇਆ। ਜਿਨ੍ਹਾਂ ਲਈ ਤੂੰ ਸੀਸ ਕਟਾਇਆ, ਤੈਨੂੰ ਉਹਨਾਂ ਭੁਲਾਇਆ। ਜਿਨ੍ਹਾਂ ਲਈ ਤੂੰ ਸੀਸ ਕਟਾਇਆ, ਤੈਨੂੰ ਉਹਨਾਂ ਭੁਲਾਇਆ। ਰਹਿਣੀ ਯਾਦ ਰਤਨ ਕੁਰਬਾਨੀ ਰਹਿੰਦੀ ਦੁਨੀਆ ਤਾਈਂ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਧੰਨ ਤੇਰੀ ਕੁਰਬਾਨੀ ਸਤਿਗੁਰ, ਧੰਨ ਤੇਰੀ ਵਡਿਆਈ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਾਈਨਾਂ ਚੰਗੀਆਂ ਲੱਗੀਆਂ ਤਾਂ ਦੋਸਤਾਂ ਮਿੱਤਰਾਂ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।